ਸਤਿ ਸ਼੍ਰੀ ਅਕਾਲ, ਮੈਂ ਹਾਂ Bikram Gill ਤੇ ਤੁਸੀਂ ਦੇਖ ਰਹੇ ਹੋ ਵਾਰਡ ਦਾ ਨੇਤਾ ਪ੍ਰੋਗਰਾਮ। ਅੱਜ ਸਵੇਰ ਤੋਂ ਹੀ ਅਸੀਂ 69 ਨੰਬਰ ਵਾਰਡ ਜਿਹੜੀ ਅੰਮ੍ਰਿਤਸਰ ਦੀ ਆ, ਉਹਦੇ ਵਿੱਚ ਮੌਜੂਦ ਹਾਂ ਤੇ ਵੱਖ-ਵੱਖ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਸਾਰਿਆਂ ਉਮੀਦਵਾਰਾਂ ਤੋਂ ਬਾਅਦ ਹੁਣ ਸਾਡੀ ਵਾਰੀ ਆਈ ਆ, ਉਮੀਦਵਾਰ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਨੇ ਵਾਰਡ ਨੰਬਰ 69 ਤੋਂ ਬੀਬੀ ਸੁਖਵਿੰਦਰ ਕੌਰ ਭੋਲੀ, ਉਹਨਾਂ ਦੇ ਬੇਟੇ ਨੇ ਮੇਰੇ ਨਾਲ ਮੌਜੂਦ, ਕਿਉਂਕਿ ਉਹ ਆਪ ਖੁਦ ਤਾਂ ਇਸ ਵੇਲੇ ਕੰਪੇਨ ਦੇ ਵਿੱਚ ਰੁੱਝੇ ਨੇ ਤੇ ਸਾਰੀਆਂ ਹੀ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਉਹ ਲਗਭਗ ਇਸ ਵੇਲੇ ਲੋਕਾਂ ਨੂੰ 1 ਟੂ 1 ਮਿਲਦੇ ਹੋਏ ਨਜ਼ਰ ਆ ਰਹੇ ਨੇ। ਮੇਰੇ ਨਾਲ ਗੱਲਬਾਤ ਕਰ ਲੈਂਦੇ ਆ, ਨੌਜਵਾਨ ਮੁੰਡਾ ਹੈ ਸਾਡੇ ਨਾਲ। ਵੀਰੇ, ਕੀ ਨਾਮ ਤੁਹਾਡਾ ਪਹਿਲੇ ਤੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਪ੍ਰਭਜੋਤ ਸਿੰਘ ਆ। ਮੈਂ ਇੱਕ ਛੋਟਾ ਜਿਹਾ ਸਮਾਜ ਸੇਵਕ ਹਾਂ ਅੰਮ੍ਰਿਤਸਰ ਤੋਂ ਤੇ ਕਾਫੀ ਲੰਬੇ ਸਮੇਂ ਤੋਂ ਮੈਂ ਇੱਕ ਐਨਜੀਓ ਚਲਾ ਰਿਹਾ ਵਾਂ, ਏਕ ਲੋਕ ਸੇਵਾ ਨਾਮ ਐਨਜੀਓ ਜਿਹਦੇ ਵਿੱਚ ਮੇਰੇ ਗਰੁੱਪ ਦੇ ਵਿੱਚ 500 ਤੋਂ 700 ਜਣਾ ਜੁੜਿਆ ਹੋਇਆ ਮੇਰੇ ਨਾਲ। ਆਪਾਂ ਅਲੱਗ-ਅਲੱਗ ਤਰ੍ਹਾਂ ਦੀ ਸੇਵਾ ਕਰਦੇ ਹਾਂ ਸਮਾਜ ਦੇ ਪ੍ਰਤੀ। ਕਿਸੇ ਨੂੰ ਬਲੱਡ ਦੀ ਲੋੜ ਹੋਵੇ, ਬਲੱਡ ਦੀ ਸੇਵਾ ਕਰਦੇ ਹਾਂ। ਕਿਸੇ ਪਰਿਵਾਰ ਨੂੰ ਰਾਸ਼ਨ ਦੀ ਲੋੜ ਹੋਵੇ, ਉੱਥੇ ਰਾਸ਼ਨ ਦੀ ਸੇਵਾ ਕਰਦੇ ਹਾਂ। ਕਾਫੀ ਲੰਮੇ ਸਮੇਂ ਤੋਂ ਆਪਾਂ ਸਮਾਜ ਦੇ ਵਿੱਚ ਵਿਚਰ ਕੇ ਕਾਫੀ ਲੰਮੇ ਸਮੇਂ ਤੋਂ ਬਹੁਤ ਹੀ ਸੇਵਾ ਨਿਭਾ ਰਹੇ ਹਾਂ ਭਾਜੀ।
ਪ੍ਰਭਜੋਤ, ਜਿਸ ਤਰੀਕੇ ਨਾਲ ਵਾਰਡ ਨੰਬਰ 69 ਦੀ ਗੱਲ ਕਰ ਲਈਏ, ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਮਿਲੀ ਹੈ ਤੁਹਾਡੀ ਮਾਤਾ ਜੀ ਨੂੰ, ਤੇ ਕਿਸ ਤਰੀਕੇ ਦੇ ਜਿਹੜੇ ਕੰਮ ਨੇ ਉਹ ਕਰਵਾਉਣ ਵਾਲੇ ਬਾਕੀ ਨੇ ਇੱਥੇ ਵਾਰਡ ਦੇ ਵਿੱਚ?
ਵਾਰਡ ਦੇ ਵਿੱਚ ਤੇ ਸਭ ਤੋਂ ਪਹਿਲਾਂ ਜਿਹੜੀਆਂ ਪ੍ਰੋਬਲਮਾਂ ਨੂੰ ਦੇਖਦੇ ਹੋਏ ਸੀਵਰੇਜ ਦੀ ਪ੍ਰੋਬਲਮ ਆ। 10 ਸਾਲ ਤੋਂ ਜਿਹੜੇ ਪੁਰਾਣੇ ਨੇਤਾ ਜਾਂ ਕੌਂਸਲਰ ਨੇ, ਉਹ ਕਦੀ ਡੈਮਗੰਜ ਜਿਹੜਾ ਇਲਾਕਾ ਹੈ ਨਾ ਸਾਡਾ ਭਾਜੀ, ਉੱਥੇ ਕਦੀ ਆਏ ਨਹੀਂ ਭਾਜੀ। ਸੀਵਰੇਜ ਬੰਦ ਪਿਆ, ਸਰਕਾਰੀ ਬਿਲਡਿੰਗ ਹੈ, ਸਰਕਾਰੀ ਸਕੂਲ ਆ, ਉਹਦੇ ਸਾਹਮਣੇ ਦੋ ਸੀਵਰੇਜ ਬੰਦ ਪਏ ਆ, ਕਦੀ ਉਹਨਾਂ ਨੇ ਆਣ ਕੇ ਦੇਖਿਆ ਨਹੀਂ। ਹੁਣ ਵੋਟਾਂ ਦੇ ਦਿਨ ਆ ਗਏ ਆ ਤੇ ਕੈਂਪੇਨੀਅਨ ਤੇ ਵਿਚਰ ਰਹੇ ਆ। ਚਲੋ, ਸਾਨੂੰ ਇੱਕ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੇ ਮੌਕਾ ਦਿੱਤਾ ਵਾ, ਨਰਿੰਦਰ ਕੁਮਾਰ ਬਹਿਲ ਜੀ ਨੇ ਬਹੁਤ ਹੀ ਮਾਣ ਦਿੱਤਾ ਵਾ। ਆਪਣੇ ਛੋਟੇ ਜਿਹੇ ਨਿਮਾਣੇ ਜਿਹੇ ਪੁੱਤਰਾਂ ਵਰਗਾ ਵਾਂ ਮੈਂ ਉਹਨਾਂ ਦੇ ਤੇ ਪਾਰਟੀ ਦਾ ਵੀ ਮੈਂ ਬੱਚਾ ਹੀ ਆ। ਉਹਨਾਂ ਨੇ ਸਾਨੂੰ ਮਾਣ ਬਖਸ਼ਿਆ, ਟਿਕਟ ਦਿੱਤੀ ਹੈ ਤੇ ਆਪਾਂ ਲੋਕਾਂ ਦੇ ਜਿਹੜੇ ਵੱਧ ਚੜ੍ਹ ਕੇ ਕੰਮ ਕਰਾਂਗੇ ਸਮਾਜ ਦੇ ਪ੍ਰਤੀ। ਉੱਦਾਂ ਵੀ ਆਪਾਂ ਕਰ ਹੀ ਰਹੇ ਹਾਂ, ਪਰ ਪਾਰਟੀ ਨੇ ਜੇ ਮਾਣ ਬਖਸ਼ਿਆ, ਉਹਨਾਂ ਦੀਆਂ ਆਪਾਂ ਨੀਤੀਆਂ ਤੇ ਖਰੇ ਉਤਰਾਂਗੇ ਤੇ ਸਮਾਜ ਦੇ ਵਿੱਚ ਤੇ ਆਪਣੀ ਵਾਰਡ ਦੇ ਵਿੱਚ ਵੱਧ ਤੋਂ ਵੱਧ ਕੰਮ ਕਰਾਵਾਂਗੇ ਤੇ ਲੋਕਾਂ ਦੀਆਂ ਸੇਵਾ ਕਰਾਂਗੇ।
ਵੇਵ ਜਿਹੜੀ ਆ ਪਿਛਲੇ ਦਿਨਾਂ ਤੋਂ ਕਾਫੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੇ ਅਗੇਂਸਟ ਬਣਾਈ ਗਈ ਆ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਕੀ ਇਹ ਵਾਕਿਆ ਹੀ ਜਿਹੜੀਆਂ ਲੋਕਾਂ ਦੇ ਵਿੱਚ ਗੱਲ ਪਹੁੰਚਾਈ ਗਈ ਆ ਉਹ ਸਹੀ ਹੈ ਜਾਂ ਕਿਸ ਤਰੀਕੇ ਨਾਲ ਦੇਖਦੇ ਹੋ, ਨੌਜਵਾਨ ਕਿਸ ਤਰ੍ਹਾਂ ਵੇਖਦੇ?
ਨੌਜਵਾਨ ਇਸ ਤਰ੍ਹਾਂ ਭਾਜੀ ਦੇਖਦਾ ਵਾਂ ਮੈਂ ਕਿ ਜਿਹੜੀਆਂ ਤਿੰਨ ਪਾਰਟੀਆਂ ਨੇ, ਤਿੰਨ ਜਾਂ ਚਾਰ ਪਾਰਟੀਆਂ ਮਰਜ ਹੋ ਕੇ ਇੱਕ ਪਾਰਟੀ ਨੂੰ ਜਿਹੜਾ ਵਾ ਢਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਜਿੱਦਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਢਾਉਣ ਦੀ ਕੋਸ਼ਿਸ਼ ਕਰ ਰਹੀਆਂ। ਪਰ ਨੌਜਵਾਨ ਪੀੜ੍ਹੀ ਨੂੰ ਪਤਾ ਵਾ ਕਿ ਸ਼੍ਰੋਮਣੀ ਅਕਾਲੀ ਦਲ ਨੇ 25 ਤੋਂ 30 ਸਾਲ ਪਹਿਲਾਂ ਜਦੋਂ ਬਾਦਲ ਸਰਕਾਰ ਰਹੀ ਹੈ, 5 ਸਾਲ ਪੰਜ ਵਾਰ ਦੇ ਬਾਦਲ ਸਾਹਿਬ ਸੀਐਮ ਰਹੇ ਨੇ, ਠੀਕ ਹੈ, ਉਹਨਾਂ ਨੇ ਆਟਾ ਦਾਲ ਸਕੀਮ ਚਲਾਈ ਏ, ਕੁੜੀਆਂ ਵਾਸਤੇ ਕੰਨਿਆਵਾਂ ਦੀਆਂ ਕਿੰਨੀਆਂ ਸਕੀਮਾਂ ਚਲਾਈਆਂ ਵਾ ਕਿ ਲੋਕਾਂ ਨੂੰ ਅੱਜ ਵੀ ਜਾ ਕੇ ਪੁੱਛ ਲਓ, ਜਿਹੜੇ ਹਾਈਵੇ ਬਣੇ ਹੋਏ ਆ ਉਹ ਵੀ ਬਾਦਲ ਸਾਹਿਬ ਦੀ ਦੇਣ ਹੀ ਹੈਗੀ ਏ। ਕਿੰਨੇ ਸੋਹਣੇ ਹਾਈਵੇ ਬਣੇ ਆ ਤੇ ਬਾਦਲ ਸਾਹਿਬ ਨੇ ਜੋ ਜੋ ਕੰਮ ਕਰਾਏ ਆ ਨਾ, ਮੈਂ ਸੋਚਦਾ ਵਾਂ ਕਿ ਇਹ ਉਹਨਾਂ ਦੇ ਨੇੜੇ ਤੇੜੇ ਵੀ ਨਹੀਂ ਹੈਗੇ ਭਾਜੀ ਉਹ ਕੰਮਾਂ ਦੇ ਉੱਤੇ। ਤੇ ਇਹਨਾਂ ਨੂੰ ਦੇਖਦੇ ਹੋਏ ਆਪਾਂ ਪਾਰਟੀ ਦੀਆਂ ਰਣਨੀਤੀਆਂ ਨੂੰ ਦੇਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਤੋਂ ਜਿਹੜੇ ਆਪਾਂ ਉਮੀਦਵਾਰ ਐਲਾਨੇ ਗਏ ਆ ਤੇ ਆਪਾਂ ਵੱਧ ਤੋਂ ਵੱਧ ਆਪਣੀ ਵਾਰਡਾਂ ਦੇ ਕੰਮ ਕਰਾਵਾਂਗੇ, ਲੋਕਾਂ ਦੇ ਨਾਲ ਦਿਨ ਰਾਤ ਇੱਕ ਕਰਕੇ ਤੁਰਾਂਗੇ, ਕਿਉਂਕਿ ਆਪਾਂ ਆਪ ਭਾਜੀ ਇੱਕ ਗਰੀਬ ਵਰਗ ਤੋਂ ਹੈਗੇ ਆ ਤੇ ਆਪਾਂ ਗਰੀਬਾਂ ਦਾ ਦਰਦ ਸਮਝਦੇ ਆ ਕਿ ਉਹ ਸਾਡੇ ਲਈ ਮਤਲਬ ਕੀ ਮਾਇਨੇ ਰੱਖਦਾ ਵਾ, ਉਹੀ ਦਰਦ ਸਮਝ ਸਕਦਾ ਵਾ ਜਿਹਨੂੰ ਭਾਜੀ ਖੁਦ ਨੂੰ ਦਰਦ ਮਹਿਸੂਸ ਹੁੰਦਾ ਹੋਵੇ। ਤੇ ਆਪਾਂ ਲੋਕਾਂ ਨਾਲ ਦਿਨ ਰਾਤ ਕੰਮ ਕਰਾਵਾਂਗੇ, ਚਾਹੇ ਉਹ ਲੋਕ ਜਿਸ ਤਰ੍ਹਾਂ ਮਰਜ਼ੀ ਦੇਖਣ, ਕਿਉਂਕਿ ਇੱਕ ਪਹਿਲੂ ਹੈ ਹਾਰ ਜਿੱਤ ਤੇ ਇੱਕ ਜ਼ਿੰਦਗੀ ਦਾ ਪਹਿਲੂ ਆ ਭਾਜੀ। ਜੇ ਲੋਕਾਂ ਨੇ ਮਾਣ ਬਖਸ਼ਿਆ ਤੇ ਭਾਜੀ ਵੱਧ ਚੜ੍ਹ ਕੇ ਆਪਾਂ ਸਮਾਜ ਦੇ ਵਿੱਚ ਆਵਾਂਗੇ ਤੇ ਲੋਕਾਂ ਦੇ ਵਾਰਡਾਂ ਦੇ ਵਿੱਚ ਵੱਧ ਤੋਂ ਵੱਧ ਕੰਮ ਕਰਾਵਾਂਗੇ ਭਾਜੀ।
ਕਿਹੜੇ ਕਿਹੜੇ ਕੰਮ ਰੁਕੇ ਹੋਏ ਨੇ ਜਿਹੜੇ ਰੁਕੋ ਕਰਵਾਉਣ ਵਾਲੇ ਨੇ?
ਭਾਜੀ ਕੰਮ ਇਹਨਾਂ ਨੇ ਪੁਰਾਣੀਆਂ ਸਰਕਾਰਾਂ ਨੇ ਕੀਤਾ ਕੋਈ ਨਹੀਂ, ਸਾਰੇ ਕੰਮ ਹੀ ਰੁਕੇ ਪਏ ਨੇ ਭਾਜੀ। ਇਹ ਦੇਖੋ, ਨੀਲੇ ਕਾਰਡ ਬੰਦ ਕੀਤੇ ਪਏ ਲੋਕਾਂ ਦੇ, ਸਾਈਟਾਂ ਹੀ ਬੰਦ ਨੇ, ਕਿੱਥੋਂ ਗਰੀਬ ਵਰਗ ਰੋਟੀ ਖਾਏਗਾ? ਕਣਕ ਲਈ ਤਰਸਦੇ ਪਏ ਨੇ ਲੋਕੀ, ਕਿੱਥੋਂ ਮਤਲਬ ਕੀ ਕਰਨਗੇ ਭਾਜੀ? ਹੋਰ ਸੀਵਰੇਜ ਦਾ ਗੰਦਾ ਪਾਣੀ ਭਾਜੀ, ਕਿੰਨੀਆਂ ਕਵਰੇਜ ਕੀਤੀਆਂ ਪੱਤਰਕਾਰਾਂ ਨੇ, ਮੈਂ ਵੀਡੀਓ ਰੋਜ਼ ਹੀ ਦੇਖਦਾ ਵਾਂ, ਕਦੀ ਬਟਾਲਾ ਰੋਡ ਦੀ ਏ, ਕਦੀ ਨਵੇਂ, ਕਦੀ ਕਿਸੇ ਜਗ੍ਹਾ ਦੀ ਏ ਜਿੱਥੇ ਪਾਣੀ ਗੰਦਾ ਹੁੰਦਾ ਵਾ, ਵਿੱਚ ਕਿੰਨੇ ਕੀਟਾਣੂ, ਮਿੱਟੀ ਘੱਟੇ ਨਾਲ ਭਰਾ। ਭਾਜੀ ਹਰ ਇੱਕ ਕੰਮ ਕਰਾਵਾਂਗੇ ਜਿਹੜਾ ਵੀ ਹੋ ਸਕੇ, ਦਿਨ ਰਾਤ ਕਰਕੇ ਕੰਮ ਕਰਾਵਾਂਗੇ।
ਲੋਕਾਂ ਦਾ ਰਿਸਪੌਂਸ ਕਿੱਦਾਂ ਦਾ ਮਿਲ ਰਿਹਾ, ਕਿਉਂਕਿ ਤੁਸੀਂ ਇਲੈਕਸ਼ਨ ਲੜ ਰਹੇ ਹੋ, ਤੁਹਾਡੇ ਪਰਿਵਾਰ ਤੋਂ ਪਹਿਲੇ ਕਿਸੇ ਨੇ ਇਲੈਕਸ਼ਨ ਲੜੀ ਸੀ?
ਨਹੀਂ ਭਾਜੀ, ਪਹਿਲੇ ਕਿਸੇ ਨੇ ਇਲੈਕਸ਼ਨ ਨਹੀਂ ਲੜੀ ਪਰਿਵਾਰ ਸਾਡੇ ਚੋਂ। ਇਹ ਪਾਰਟੀ ਨੇ ਸਾਨੂੰ ਮਾਣ ਬਖਸ਼ਿਆ, ਸ਼੍ਰੋਮਣੀ ਅਕਾਲੀ ਦਲ ਨੇ। ਇਸ ਵਾਰ ਫਸਟ ਟਾਈਮ ਆਪਾਂ ਮਤਲਬ ਕਿ ਇਲੈਕਸ਼ਨ ਲੜ ਰਹੇ ਹਾਂ, ਦਿਨ ਰਾਤ ਇੱਕ ਕਰ ਰਹੇ ਹਾਂ, ਕੰਪੈਨੀਅਨ ਦਿਨ ਰਾਤ ਇੱਕ ਕਰਕੇ ਕਰ ਰਹੇ ਹਾਂ। ਕੱਲ ਵੀ ਸਾਨੂੰ 12 ਵੱਜ ਗਏ, 12:30 ਕੰਪੈਨੀਅਨ ਕਰਦੇ ਹੋਏ, ਪਰ ਆਪਾਂ ਜਿਹਦਾ ਵੀ ਬੂਹਾ ਖੜਕਾਇਆ ਭਾਜੀ, ਉਹਨੇ ਪਿਆਰ ਹੀ ਦਿੱਤਾ ਸਾਨੂੰ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਪਾਂ ਇੰਨੀ ਦੇਰ ਬਾਅਦ ਵਾਰਡ ਨੰਬਰ 69 ਦੇ ਵਿੱਚ ਦੇਖ ਰਹੇ ਹਾਂ ਕਿ ਇੱਕ ਜਨਰਲ ਪਰਿਵਾਰ ਨੂੰ ਜਨਰਲ ਸੀਟ ਹੋਈ ਹੈ 30 ਤੋਂ 35 ਸਾਲ ਬਾਅਦ, ਤੇ ਜਨਰਲ ਪਰਿਵਾਰ ਸਾਡੇ ਮਤਲਬ ਕਿ ਉਤਰਿਆ, ਵਾਹਵਾ ਪਿਆਰ ਦਿੱਤਾ ਭਾਜੀ ਉਹਨਾਂ ਨੇ ਸਾਨੂੰ, ਬਹੁਤ ਹੀ ਮਤਲਬ ਕਿ ਖਿੜੇ ਮੱਥੇ ਸਾਨੂੰ ਉਹਨਾਂ ਨੇ ਆਦਰ ਸਤਿਕਾਰ ਕੀਤਾ ਸਾਡਾ।
ਕੀ ਕਹਿਣਾ ਚਾਹੋਗੇ ਆਪਣੇ ਵਾਰਡ ਦੇ ਲੋਕਾਂ ਨੂੰ, ਕੀ ਕਹਿਣਾ ਚਾਹੋਗੇ?
ਵਾਰਡ ਦੇ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਤੁਹਾਡਾ ਮੈਂ ਛੋਟਾ ਜਿਹਾ ਪੁੱਤਰ ਆ, ਤੁਹਾਡਾ ਪਰਿਵਾਰ ਹੀ ਆਪਣਾ, ਤੁਹਾਡਾ ਖੁਦ ਦਾ ਪਰਿਵਾਰ ਆ, ਤੇ ਆਪਣੇ ਪਰਿਵਾਰ ਦੀ ਵੱਧ ਚੜ੍ਹ ਕੇ ਸਪੋਰਟ ਕਰੋ ਤੇ ਵੱਧ ਤੋਂ ਵੱਧ, ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਦੇ ਚਿੰਨ੍ਹ ਦੇ ਉੱਤੇ ਵੋਟਾਂ ਪਾ ਕੇ ਤੇ ਸਾਨੂੰ ਕਾਮਯਾਬ ਬਣਾਓ। ਤੇ ਤੁਸੀਂ ਆਪ ਦੇਖੋਗੇ ਵਾਰਡ ਦੇ ਵਿੱਚ ਕੌਣ ਕੰਮ ਕਰਾਉਂਦਾ, ਕਿਉਂਕਿ ਇੱਕ ਯੁਵਾ ਨੂੰ ਜੋਸ਼ ਹੁੰਦਾ ਵਾ ਵਾਰਡ ਦੇ ਵਿੱਚ ਕੰਮ ਕਰਾਉਣ ਦਾ। ਉਹ ਯੁਵਾ ਸਮਝ ਸਕਦਾ ਵਾ ਕਿ ਦਿਨ ਰਾਤ ਸਾਨੂੰ ਤੇ ਜਿਹੜੇ ਮਰਜ਼ੀ ਵੇਲੇ ਆਵਾਜ਼ ਮਾਰਨ, ਸਾਨੂੰ ਤੇ ਕੋਈ ਹੈਗਾ ਨਹੀਂ ਭਾਜੀ, ਆਪਾਂ ਅੱਧੀ ਰਾਤ ਨੂੰ ਨਿਕਲ ਜਾਣਾ ਵਾਰਡ ਦੇ ਵਾਸੀ ਆਵਾਜ਼ ਮਾਰਨ, ਜੀ ਕੀ ਕੰਮ ਆ ਜੀ, ਚਲਾਓ ਚਲੀਏ ਜੀ। ਆਪਾਂ ਭਾਜੀ ਵਾਰਡ ਦੇ ਕੰਮ ਕਰਾਵਾਂਗੇ, ਹਰ ਇੱਕ ਕੰਮ ਕਰਾਵਾਂਗੇ ਲੋਕਾਂ ਦੇ ਨਾਲ ਤੁਰ ਕੇ।
ਇਹ ਸਨ ਵਾਰਡ ਨੰਬਰ 69 ਦੇ ਜਿਹੜੇ ਉਮੀਦਵਾਰ ਨੇ ਬੀਬੀ ਸੁਖਵਿੰਦਰ ਕੌਰ ਭੋਲੀ ਜੀ, ਉਹਨਾਂ ਦੇ ਬੇਟੇ ਸਨ, ਜਿਨ੍ਹਾਂ ਨੇ ਸਾਨੂੰ ਦੱਸਿਆ ਹੈ ਕਿ ਕੰਮ ਜਿਹੜੇ ਹੋਣ ਵਾਲੇ ਨੇ ਰੁਕੇ ਹੋਏ ਨੇ, ਪੁਰਾਣੇ ਕੌਂਸਲਰ ਜਾਂ ਪੁਰਾਣੀਆਂ ਸਰਕਾਰਾਂ ਜਾਂ ਕਿਸ ਤਰੀਕੇ ਨਾਲ ਲੈਣਾ, ਇਹ ਹਾਊਸ ਦੇ ਵਿੱਚ ਉਸ ਦੇ ਮੁੱਦੇ ਚੁੱਕਣਗੇ ਤੇ ਉਹਨਾਂ ਕੰਮਾਂ ਨੂੰ ਮੁੜ ਤੋਂ ਕਰਵਾਉਣਗੇ। ਕੈਮਰਾਮੈਨ ਰਿਤਿਕ ਦੇ ਨਾਲ Bikram Gill, Khabar Har Pal India, ਅੰਮ੍ਰਿਤਸਰ।